ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੇਸਣ ਦੀ ਬਰਫੀ ਬਣਾਵਾਂਗੇ। ਆ ਵੇਸਣ ਹੈਗਾ, ਕੌਲੀ ਭਰੀ ਹੋਈ ਹੈ ਤੇ ਵਧੀਆ ਬਰਫੀ ਬਣਾਵਾਂਗੇ ਆਪਾਂ। ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਲਓ, ਆਪਾਂ ਚੁੱਲ੍ਹੇ ਨੂੰ ਪੋਚਾ ਵੀ ਲਾਇਆ ਹੋਇਆ ਹੈਗਾ ਸਵਾਰ ਕੇ। ਤੇ ਵੀਡੀਓ ਆਪਣੀ 2 ਦਿਨਾਂ ਬਾਅਦ ਆਉਣ ਲੱਗੀ ਹੈ। ਤੇ ਵੇਖੀ, ਮੈਂ ਰਿਸ਼ਤੇਦਾਰੀ 'ਚ ਗਈ ਹੋਈ ਸੀ, ਤਾਂ ਕਰਕੇ ਵੀਡੀਓ ਨਹੀਂ ਬਣੀ। ਹੁਣ ਆਪਾਂ ਘਿਓ ਪਾਵਾਂਗੇ। ਕੜਛੀ ਘਿਓ ਦੀ ਪਾਈ ਹੈ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵੇਸਣ ਪਾ ਦਿਆਂਗੇ। ਘਿਓ ਗਰਮ ਹੋ ਗਿਆ, ਹੁਣ ਆਪਾਂ ਵੇਸਣ ਪਾਵਾਂਗੇ। ਘਿਓ ਥੋੜ੍ਹਾ ਜਿਹਾ ਘੱਟ ਲੱਗਦਾ, ਆਪਾਂ ਥੋੜ੍ਹਾ ਜਿਹਾ ਹੋਰ ਪਾਵਾਂਗੇ। ਆਪਾਂ ਚੰਗੀ ਤਰ੍ਹਾਂ ਵੇਸਣ ਨੂੰ ਭੁੰਨ ਲਾਂਗੇ। ਲਓ, 2-3 ਮਿੰਟ ਹੋ ਗਏ ਵੇਸਣ ਪਾਏ ਨੂੰ ਤੇ ਆਪਾਂ ਐਤਕੀ ਘਿਓ ਥੋੜ੍ਹਾ ਪਾਇਆ ਗਾ, ਤਾਂ ਕਰਕੇ ਇਸ ਤਰ੍ਹਾਂ ਇਹ ਹੈਗੀਆਂ ਗੰਢਾਂ ਜਿਹੀਆਂ, ਇਹ ਆਪਾਂ ਮਾਰ ਦਿਆਂਗੇ ਸਾਰੀਆਂ ਜਦੋਂ ਮੱਠੀ ਮੱਠੀ ਅੱਗ ਤੇ ਭੁੱਜ ਗਿਆ ਵੇਸਣ। ਘੱਟ ਘਿਓ ਵਾਲੀ ਬਣਾਵਾਂਗੇ ਆਪਾਂ। ਲਓ, ਆਪਣਾ ਵੇਸਣ ਭੁੱਜ ਗਿਆ। 5-10 ਮਿੰਟ ਹੋ ਗਏ ਵੇਸਣ ਭੁੱਜਦੇ ਨੂੰ ਤੇ ਆਪਾਂ ਹੁਣ ਲਾਵਾਂਗੇ।
ਹੁਣ ਆਪਾਂ ਦੂਜੀ ਕੜਾਹੀ ਧਰਾਂਗੇ ਤੇ ਚਾਸਣੀ ਬਣਾਵਾਂਗੇ। ਉਦੋਂ ਹੁਣ ਆਪਾਂ ਖੰਡ ਪਾਵਾਂਗੇ। ਅੱਧੀ ਕੌਲੀ ਖੰਡ ਦੀ ਹੈ, ਅੱਧੀ ਕੌਲੀ ਆਪਾਂ ਇਸ ਦੀ ਪਾਣੀ ਦੀ ਪਾਵਾਂਗੇ। ਜਦੋਂ ਖੰਡ ਖੁਰ ਗਈ, ਫਿਰ ਚਾਸਣੀ ਬਣਨੀ ਸ਼ੁਰੂ ਹੋ ਜੂਗੀ। ਲਓ, ਆਪਣੀ ਚਾਸਣੀ ਬਣਦੀ ਨੂੰ 5 ਕੁ ਮਿੰਟ ਹੋ ਗਏ ਰਿੱਝੀ ਜਾਂਦੀ ਨੂੰ, ਤੇ ਹੁਣ ਆਪਾਂ 2-3 ਮਿੰਟ ਹੋਰ ਸੇਕ ਲਵਾਵਾਂਗੇ, 4 ਕੁ ਮਿੰਟ, ਤੇ ਫਿਰ ਆਪਾਂ ਲਾਹ ਲਾਂਗੇ। ਜਦੋਂ ਇੱਕ ਤਾਰ ਬਣ ਗਈ, ਫਿਰ ਆਪਾਂ ਲਾਵਾਂਗੇ। ਲਓ, ਆਪਣੀ ਚਾਸਣੀ ਬਣ ਗਈ ਹੈ, ਇੱਕ ਤਾਰ ਬਣ ਗਈ ਹੈ, ਤੇ ਹੁਣ ਆਪਾਂ ਲਾਵਾਂਗੇ। ਨਾਲੋਂ ਨਾਲ ਆਪਾਂ ਇਹਦੇ 'ਚ ਪਾ ਦਿਆਂਗੇ।
ਆ ਜਿਹੜੇ ਕਾਲੇ ਕਾਲੇ ਥੋੜ੍ਹੇ ਜਿਹੇ ਦਿਸਦੇ ਐ, ਇਹ ਥੋੜ੍ਹਾ ਜਿਹਾ ਵੇਸਣ ਥੱਲੇ ਲੱਗ ਗਿਆ ਸੀਗਾ, ਮੱਚ ਗਿਆ ਸੀ, ਤਾਂ ਕਰਕੇ ਇਹ। ਆਪਾਂ ਥਾਲੀ ਨੂੰ ਤੇਲ ਲਾ ਕੇ ਰੱਖਿਆ ਤੇ ਹੁਣ ਆਪਾਂ ਇਹਦੇ 'ਚ ਪਾ ਦਿਆਂਗੇ ਥਾਲੀ 'ਚ। ਚੰਗੀ ਤਰ੍ਹਾਂ ਇਹਨੂੰ ਪੱਧਰ ਕਰ ਦਿਆਂਗੇ ਤੇ ਫਿਰ ਆਪਾਂ ਥੋੜ੍ਹਾ ਠੰਡਾ ਕਰਕੇ ਫਰਿੱਜ 'ਚ ਰੱਖਾਂਗੇ, ਫਿਰ ਉਦੋਂ ਬਾਅਦ 'ਚ ਤੁਹਾਨੂੰ ਦਿਖਾਵਾਂਗੇ। ਲਓ, ਆਪਾਂ ਚੰਗੀ ਤਰ੍ਹਾਂ ਪੱਧਰ ਕਰ ਲਿਆ ਅੱਧੀ ਥਾਲੀ 'ਚ ਤੇ ਹੁਣ ਆਪਾਂ ਇਹਨੂੰ ਠੰਡਾ ਕਰਕੇ ਤੇ ਫਰਿੱਜ 'ਚ ਰੱਖਾਂਗੇ। ਠੰਡਾ ਹੋ ਗਿਆ ਹੈ ਵੇਸਣ ਤੇ ਆਪਾਂ ਉੱਤੇ ਬਦਾਮ ਕੱਟ ਕੇ ਰੱਖੇ ਹੋਏ ਆ, ਕਾਜੂ ਤੇ ਬਦਾਮ, ਇਹ ਲਾਵਾਂਗੇ। ਹੁਣ ਆਪਾਂ 10-15 ਮਿੰਟ ਫਰਿੱਜ 'ਚ ਰੱਖਾਂਗੇ ਤੇ ਫਿਰ ਬਾਹਰ ਕੱਢਾਂਗੇ, ਫਿਰ ਟਿੱਕੀਆਂ ਦਿਖਾਵਾਂਗੇ। ਲਓ, ਆਪਣੀ ਬਰਫੀ ਠੰਡੀ ਹੋ ਗਈ, 15-20 ਮਿੰਟ ਫਰਿੱਜ 'ਚ ਰੱਖੀ ਹੈ ਤੇ ਹੁਣ ਇਹ ਠੰਡੀ ਹੋ ਗਈ ਤੇ ਆਪਾਂ ਕੱਟਾਂਗੇ।
ਬਹੁਤ ਕਰੜੀ ਹੋ ਗਈ। ਹੁਣ ਆਪਾਂ ਇਹਨਾਂ ਦੇ ਦੋ ਦੋ ਟੋਟੇ ਕਰ ਦਿਆਂਗੇ, ਇਸ ਤਰ੍ਹਾਂ ਕਰ ਦਿਆਂਗੇ। ਬਹੁਤ ਵਧੀਆ ਬਰਫੀ ਬਣੀ ਹੈ। ਆਪਾਂ ਚੰਗੇ ਚੰਗੇ ਪੀਸ ਸਾਰੇ ਕੱਢ ਲਏ। ਦੇਖੋ ਕਿੱਡੀ ਵਧੀਆ ਬਰਫੀ ਬਣੀ ਹੈ ਵੇਸਣ ਦੀ, ਬਹੁਤ ਵਧੀਆ ਬਣੀ ਹੈ। ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ। ਇਸ ਤਰ੍ਹਾਂ ਟੁੱਟਦੀ ਹੈ, ਬਹੁਤ ਵਧੀਆ ਬਣੀ ਹੈਗੀ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, channel ਨੂੰ ਸਬਸਕ੍ਰਾਈਬ ਕਰਿਓ।